ਸਹਿਜ ਸੁਭਾਅ ਮੈਂ ਵਸਲ ਦੀ ਗੱਲ ਕੀਤੀ। ਨੌਜਵਾਨਾਂ ਦੀ ਤਮੰਨਾ ਦੇ ਮੁਤਾਬਕ ਉਹਨਾਂ ਦੀ ਅੰਦਰਲੀ ਭਾਵਨਾ ਨੂੰ ਸਮਝਦੇ ਹੋਏ ਆ ਤੁਹਾਡੀ ਆਪਣੀ ਫਰਮਾਇਸ਼ ਦਾ ਗਾਣਾ ਸੁਣਾ ਰਹੇ ਹਾਂ, ਗੌਰ ਕਰਨਾ। ਸਹਿਜ ਸੁਭਾਅ ਮੈਂ ਵਸਲ ਦੀ ਗੱਲ ਕੀਤੀ ਤੇ ਅੱਗੋਂ ਹੱਸ ਕੇ ਕਿਹਾ ਦਿਲਦਾਰ, ਪਰਸੋਂ ਪਰਸੋਂ ਲੰਘ ਗਈ ਵੇਂਦਿਆਂ ਵੇਂਦਿਆਂ ਦੀ, ਅੱਜ ਆਈ ਨਹੀਂ ਮੇਰੀ ਸਰਕਾਰ ਪਰਸੋਂ। ਏਦਾਂ ਸੋਹਣਿਆਂ ਦੇ ਨਾਲ ਕਰੀਦੀ ਨਹੀਂ, ਤੇਰੇ ਉਡੀਕ ਦਾ ਤੈਨੂੰ ਕਰਤਾਰ ਪਰਸੋਂ। ਕਹਿੰਦੇ ਆਸ਼ਕਾਂ ਦੀ ਪਰਸੋਂ ਨਹੀਂ ਆਉਂਦੀ, ਤੇ ਤੈਨੂੰ ਆਈ ਨਹੀਂ ਮੇਰੀ ਸਰਕਾਰ ਪਰਸੋਂ। ਉਹ ਕਾਲਜ ਵਿੱਚ ਮਾਰਾਂ ਗੇੜਾ, ਵੇਖਣ ਨੂੰ ਮੁਖੜਾ ਤੇਰਾ, ਕਿੱਥੇ ਜਾ ਬਹਿ ਗਈ ਨੀ, ਸੁਪਨਾ ਹੋ ਗਈ ਪਾਲੀਏ। ਉਹ ਮਿਲਣੋਂ ਵੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ।
ਲੈਟਰ ਸੀ ਲਿਖਦੀ ਤੈਨੂੰ, ਬਾਪੂ ਨੇ ਵੇਖਿਆ ਮੈਨੂੰ, ਪੱਟੀ ਗੁੱਤ ਮੇਰੀ ਵੇ, ਪੜਨੋਂ ਹਟਾ ਲਈ ਮਾਪਿਆਂ, ਪਾਲੀ ਹੁਣ ਤੇਰੀ ਵੇ, ਪੜਨੋਂ ਹਟਾ ਲਈ ਮਾਪਿਆਂ।
ਉਹ ਕਾਲਜ ਵਿੱਚ ਪੁੱਛਦਾ ਰਹਿੰਦਾ, ਵੇਖੀ ਨੀ ਪਾਲੀ ਮੇਰੀ, ਕੁੜੀਆਂ ਨੇ ਵੰਨ ਸੁਵੰਨੀਆਂ ਨੀ, ਦਿਸਦੀ ਨੀ ਸੂਰਤ ਤੇਰੀ। ਸਾਰਾ ਜੱਗ ਵੈਰੀ ਹੋ ਗਿਆ, ਅਰਸ਼ੋਂ ਕੰਧ ਢਹਿ ਗਈ ਨੀ, ਸੁਪਨਾ ਹੋ ਗਈ ਪਾਲੀਏ, ਉਹ ਮਿਲਣੋਂ ਵੀ ਰਹਿ ਗਈ ਨੀ।